ਥਾਣਾ ਫਿਲੌਰ ਦੀ ਪੁਲਿਸ ਨੇ ਇੱਕ ਅੰਤਰਰਾਜੀ ਨਸ਼ਾ ਤਸਕਰ ਨੂੰ 1 ਕਿਲੋ 200 ਗ੍ਰਾਮ ਅਫੀਮ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਦੱਸਿਆ ਕਿ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਵੱਲੋਂ ਸਖਤ ਕਾਰਵਾਈ ਕਰਦਿਆਂ ਸਪੈਸ਼ਲ ਚੈਕਿੰਗ ਆਪਰੇਸ਼ਨ ਦੌਰਾਨ ਹਾਈਟੈਕ ਨਾਕਾ ਸਤਲੁਜ ਪੁਲ ਫਿਲੌਰ ਵਿਖੇ ਲਗਾਇਆ ਗਿਆ ਸੀ ਤੇ ਇਸ ਦੌਰਾਨ ਪੁਲਿਸ ਨੇ ਇੱਕ ਵਿਅਕਤੀ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ, ਜਿਸ ਨੇ ਆਪਣਾ ਨਾਂ ਸੁਰਿੰਦਰ ਮਹਾਤੋ ਪੁੱਤਰ ਮਥੁਰਾ ਮਹਾਤੋ ਵਾਸੀ ਵਿਹੀਆ ਥਾਣਾ ਦਰਪਾ ਬਿਹਾਰ ਦੱਸਿਆ। ਉਨ੍ਹਾਂ ਦੱਸਿਆ ਕਿ ਪੁਲਿਸ ਵੱਲੋਂ ਉਕਤ ਵਿਅਕਤੀ ਦੀ ਲਈ ਗਈ ਤਲਾਸ਼ੀ ਦੌਰਾਨ ਉਸ ਪਾਸੋਂ 1 ਕਿਲੋ 200 ਗ੍ਰਾਮ ਅਫੀਮ ਬਰਾਮਦ ਹੋਈ। ਉਨ੍ਹਾਂ ਕਿਹਾ ਕਿ ਮੁੱਢਲੀ ਪੁੱਛਗਿੱਛ ਦੌਰਾਨ ਖੁਲਾਸਾ ਹੋਇਆ ਕਿ ਇਹ ਦੋਸ਼ੀ ਪਿਛਲੇ ਕਾਫੀ ਸਮੇਂ ਤੋਂ ਬਿਹਾਰ ਤੋਂ ਅਫੀਮ ਲਿਆ ਕੇ ਜਲੰਧਰ ਜ਼ਿਲ੍ਹੇ ਦੇ ਭੋਗਪੁਰ, ਆਦਮਪੁਰ ਅਤੇ ਫਗਵਾੜਾ ਦੇ ਨਾਲ-ਨਾਲ ਲੁਧਿਆਣਾ ਅਤੇ ਖੰਨਾ ਵਿਖੇ ਸਪਲਾਈ ਕਰਦਾ ਸੀ, ਜਿਸ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਦਿਹਾਤੀ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਮੁਹਿੰਮ ਚਲਾਈ ਗਈ ਆ। ਕੁਝ ਦਿਨ ਪਹਿਲਾਂ ਅਸੀਂ ਕੈਸੋ ਆਪਰੇਸ਼ਨ ਵੀ ਕੀਤਾ ਸੀ, ਉਸ ਵਿੱਚ ਵੀ ਅਸੀਂ ਨੋਮੀਨੇਟ ਕੀਤੇ ਸੀ ਕੁਝ ਬੰਦੇ। ਉਹਦੀ ਹੀ ਲੜੀ ਦੇ ਵਿੱਚ ਜਿਹੜੇ ਸੀ ਸਾਡੇ SHO inspector Sukhdev Singh, SHO Phillaur ਤੇ ਉਹਦੀ ਟੀਮ ਵੱਲੋਂ ਟਰੈਪ ਕੀਤਾ ਗਿਆ ਸੀ। ਇਹ ਬੰਦਾ ਬਿਹਾਰ ਨੂੰ ਬਿਲੋਂਗ ਕਰਦਾ ਸੁਰਿੰਦਰ ਮਹਿਤੋਂ। ਇਹਦੇ ਕੋਲੋਂ 1 ਕਿਲੋ ਤੇ 200 ਗ੍ਰਾਮ ਜਿਹੜੀ ਅਫੀਮ ਜਿਹੜੀ ਆ ਉਹ ਬਰਾਮਦ ਕੀਤੀ ਹੈਗੀ ਆ। ਇਹ ਲੋਕਲ ਜਿਹੜਾ ਨਹੀਂ ਰਹਿ ਰਿਹਾ, ਇਹਦਾ ਲੋਕਲ ਇਹ ਜਿਹੜਾ ਵਾ ਆਪਣਾ ਲੁਧਿਆਣਾ ਕਮਿਸ਼ਨਰੇਟ ਦੇ ਵਿੱਚ ਰਹਿ ਰਿਹਾ ਹੈਗਾ। ਉੱਥੋਂ ਇਹ ਸਪਲਾਈ ਕਰਦਾ ਸੀ ਸਾਡੇ ਗੁਰਾਇਆ, ਫਿਲੌਰ, ਫਗਵਾੜਾ, ਆਦਮਪੁਰ, ਇਹਨਾਂ ਸਾਈਡਾਂ ਤੇ ਇਹ ਅਫੀਮ ਜਿਹੜੀ ਉਹ ਸਪਲਾਈ ਹੁੰਦੀ ਸੀ। ਇਸ ਤੇ ਆਲਰੇਡੀ ਜਿਹੜੇ ਪਹਿਲਾਂ ਪ੍ਰੀਵੀਅਸ ਰਿਕਾਰਡ ਮੁਤਾਬਕ ਵੀ ਦੋ ਮੁਕੱਦਮੇ ਦਰਜ ਨੇ। ਹਾਂ, ਇਹ ਇਕੱਲੇ ਦੇ ਇਨਫੋਰਮੇਸ਼ਨ ਸੀ, ਇਹ ਤੇ ਆਲਰੇਡੀ ਇਕੱਲੇ ਤੇ ਪਰਚੇ ਦਰਜ ਨੇ। ਇਹ ਅੱਗੇ ਜਿਹੜਾ ਸੀ ਉਹ ਇਕੱਲਾ ਜਿਹੜਾ ਅਫੀਮ ਲਿਆ ਕੇ ਅੱਗੇ ਵੇਚਦਾ ਸੀ।
ਥਾਣਾ ਫਿਲੌਰ ਦੀ ਪੁਲਿਸ ਨੇ ਇੱਕ ਅੰਤਰਰਾਜੀ ਨਸ਼ਾ ਤਸਕਰ ਨੂੰ 1 ਕਿਲੋ 200 ਗ੍ਰਾਮ ਅਫੀਮ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਦੱਸਿਆ ਕਿ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਵੱਲੋਂ ਸਖਤ ਕਾਰਵਾਈ ਕਰਦਿਆਂ ਸਪੈਸ਼ਲ ਚੈਕਿੰਗ ਆਪਰੇਸ਼ਨ ਦੌਰਾਨ ਹਾਈਟੈਕ ਨਾਕਾ ਸਤਲੁਜ ਪੁਲ ਫਿਲੌਰ ਵਿਖੇ ਲਗਾਇਆ ਗਿਆ ਸੀ ਤੇ ਇਸ ਦੌਰਾਨ ਪੁਲਿਸ ਨੇ ਇੱਕ ਵਿਅਕਤੀ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ, ਜਿਸ ਨੇ ਆਪਣਾ ਨਾਂ ਸੁਰਿੰਦਰ ਮਹਾਤੋ ਪੁੱਤਰ ਮਥੁਰਾ ਮਹਾਤੋ ਵਾਸੀ ਵਿਹੀਆ ਥਾਣਾ ਦਰਪਾ ਬਿਹਾਰ ਦੱਸਿਆ। ਉਨ੍ਹਾਂ ਦੱਸਿਆ ਕਿ ਪੁਲਿਸ ਵੱਲੋਂ ਉਕਤ ਵਿਅਕਤੀ ਦੀ ਲਈ ਗਈ ਤਲਾਸ਼ੀ ਦੌਰਾਨ ਉਸ ਪਾਸੋਂ 1 ਕਿਲੋ 200 ਗ੍ਰਾਮ ਅਫੀਮ ਬਰਾਮਦ ਹੋਈ। ਉਨ੍ਹਾਂ ਕਿਹਾ ਕਿ ਮੁੱਢਲੀ ਪੁੱਛਗਿੱਛ ਦੌਰਾਨ ਖੁਲਾਸਾ ਹੋਇਆ ਕਿ ਇਹ ਦੋਸ਼ੀ ਪਿਛਲੇ ਕਾਫੀ ਸਮੇਂ ਤੋਂ ਬਿਹਾਰ ਤੋਂ ਅਫੀਮ ਲਿਆ ਕੇ ਜਲੰਧਰ ਜ਼ਿਲ੍ਹੇ ਦੇ ਭੋਗਪੁਰ, ਆਦਮਪੁਰ ਅਤੇ ਫਗਵਾੜਾ ਦੇ ਨਾਲ-ਨਾਲ ਲੁਧਿਆਣਾ ਅਤੇ ਖੰਨਾ ਵਿਖੇ ਸਪਲਾਈ ਕਰਦਾ ਸੀ, ਜਿਸ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਦਿਹਾਤੀ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਮੁਹਿੰਮ ਚਲਾਈ ਗਈ ਆ। ਕੁਝ ਦਿਨ ਪਹਿਲਾਂ ਅਸੀਂ ਕੈਸੋ ਆਪਰੇਸ਼ਨ ਵੀ ਕੀਤਾ ਸੀ, ਉਸ ਵਿੱਚ ਵੀ ਅਸੀਂ ਨੋਮੀਨੇਟ ਕੀਤੇ ਸੀ ਕੁਝ ਬੰਦੇ। ਉਹਦੀ ਹੀ ਲੜੀ ਦੇ ਵਿੱਚ ਜਿਹੜੇ ਸੀ ਸਾਡੇ SHO inspector Sukhdev Singh, SHO Phillaur ਤੇ ਉਹਦੀ ਟੀਮ ਵੱਲੋਂ ਟਰੈਪ ਕੀਤਾ ਗਿਆ ਸੀ। ਇਹ ਬੰਦਾ ਬਿਹਾਰ ਨੂੰ ਬਿਲੋਂਗ ਕਰਦਾ ਸੁਰਿੰਦਰ ਮਹਿਤੋਂ। ਇਹਦੇ ਕੋਲੋਂ 1 ਕਿਲੋ ਤੇ 200 ਗ੍ਰਾਮ ਜਿਹੜੀ ਅਫੀਮ ਜਿਹੜੀ ਆ ਉਹ ਬਰਾਮਦ ਕੀਤੀ ਹੈਗੀ ਆ। ਇਹ ਲੋਕਲ ਜਿਹੜਾ ਨਹੀਂ ਰਹਿ ਰਿਹਾ, ਇਹਦਾ ਲੋਕਲ ਇਹ ਜਿਹੜਾ ਵਾ ਆਪਣਾ ਲੁਧਿਆਣਾ ਕਮਿਸ਼ਨਰੇਟ ਦੇ ਵਿੱਚ ਰਹਿ ਰਿਹਾ ਹੈਗਾ। ਉੱਥੋਂ ਇਹ ਸਪਲਾਈ ਕਰਦਾ ਸੀ ਸਾਡੇ ਗੁਰਾਇਆ, ਫਿਲੌਰ, ਫਗਵਾੜਾ, ਆਦਮਪੁਰ, ਇਹਨਾਂ ਸਾਈਡਾਂ ਤੇ ਇਹ ਅਫੀਮ ਜਿਹੜੀ ਉਹ ਸਪਲਾਈ ਹੁੰਦੀ ਸੀ। ਇਸ ਤੇ ਆਲਰੇਡੀ ਜਿਹੜੇ ਪਹਿਲਾਂ ਪ੍ਰੀਵੀਅਸ ਰਿਕਾਰਡ ਮੁਤਾਬਕ ਵੀ ਦੋ ਮੁਕੱਦਮੇ ਦਰਜ ਨੇ। ਹਾਂ, ਇਹ ਇਕੱਲੇ ਦੇ ਇਨਫੋਰਮੇਸ਼ਨ ਸੀ, ਇਹ ਤੇ ਆਲਰੇਡੀ ਇਕੱਲੇ ਤੇ ਪਰਚੇ ਦਰਜ ਨੇ। ਇਹ ਅੱਗੇ ਜਿਹੜਾ ਸੀ ਉਹ ਇਕੱਲਾ ਜਿਹੜਾ ਅਫੀਮ ਲਿਆ ਕੇ ਅੱਗੇ ਵੇਚਦਾ ਸੀ।